ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਇਸ ਵਾਰ ਬਹੁਤ ਕਿਸਾਨ ਭਰਾਵਾਂ ਦੀ ਕਣਕ ਦੀ ਬਿਜਾਂਦ ਇੱਕ ਦਸੰਬਰ ਤੋਂ ਲੇਟ ਹੋ ਚੁੱਕੀ ਹੈ, ਜਿਨ੍ਹਾਂ ਨੂੰ ਆਪਾਂ ਲੇਟ ਵਾਲੀ ਵੈਰਾਈਟੀ ਮੰਨਦੇ ਆ। ਇਹਦੇ ਪਿੱਛੇ ਦੇ ਬਹੁਤ ਸਾਰੇ ਕਾਰਨ ਹੈ ਕਿ ਕਈ ਕਿਸਾਨ ਭਰਾਵਾਂ ਦੇ ਝੋਨੇ ਦੀ ਕਟਾਈ ਲੇਟ ਹੋਈ ਸੀ, ਜਾਂ ਤੁਹਾਡੇ ਖੇਤ ਵਿੱਚ ਤੁਸੀਂ ਸੁਪਰ ਸੀਡਰ ਦੇ ਨਾਲ ਕਣਕ ਦੀ ਬਿਜਾਂਦ ਕੀਤੀ ਸੀ, ਤੁਹਾਡੇ ਖੇਤ ਵਿੱਚ ਗੁਲਾਬੀ ਸੁੰਡੀ ਦਾ ਅਟੈਕ ਦੇਖਣ ਨੂੰ ਮਿਲਿਆ, ਕੀੜੇ ਦਾ ਅਟੈਕ ਦੇਖਣ ਨੂੰ ਮਿਲਿਆ, ਜਿਹਦੇ ਕਰਕੇ ਤੁਹਾਡੀ ਕਣਕ ਦੀ ਫਸਲ ਹੈ ਜੋ ਬਿਰਲੀ ਹੋ ਚੁੱਕੀ ਹੈ। ਜੇ ਕਿਸਾਨ ਭਰਾਵੋ ਤੁਸੀਂ ਇੱਕ ਦਸੰਬਰ ਤੋਂ ਬਾਅਦ ਆਪਣੇ ਖੇਤ ਵਿੱਚ ਕਣਕ ਦੀ ਬਿਜਾਂਦ ਕਰਨੀ ਚਾਹੁੰਦੇ ਹੋ, ਜਾਂ ਤੁਸੀਂ ਜੇ ਤੁਹਾਡੀ ਕਣਕ ਬਿਰਲੀ ਹੋ ਚੁੱਕੀ ਹੈ ਉਹਦੇ ਵਿੱਚ ਛਿੱਟਾ ਦੇਣਾ ਚਾਹੁੰਦੇ ਹੋ, ਤਾਂ ਉੱਥੇ ਤੁਸੀਂ ਲੇਟ ਲੱਗਣ ਵਾਲੀਆਂ ਵੈਰਾਈਟੀਆਂ, ਜਿਹੜੀਆਂ ਸ਼ਾਰਟ ਟਰਮ ਵਾਲੀਆਂ ਵੈਰਾਈਟੀਆਂ ਦੇ ਨਾਮ ਨਾਲ ਆਪਾਂ ਜਾਣਦੇ ਹਾਂ, ਜਿੱਦਾਂ ਕਿ ਅਠਾਈ ਇਕਵੰਜਾ, ਇਹੋ ਜਿਹੇ ਬੀਜਾਂ ਦੀ ਚੋਣ ਕਰਕੇ ਆਪਣੇ ਖੇਤ ਵਿੱਚ ਵਰਤੋ ਤਾਂ ਕਿ ਤੁਸੀਂ ਚੰਗਾ ਝਾੜ ਲੈ ਸਕੋ। ਕਿਉਂਕਿ ਕਿਸਾਨ ਭਰਾਵੋ, ਅਠਾਈ ਇਕਵੰਜਾ ਬੀਜ ਆਪਣੇ ਲਈ ਇੱਕ ਬੈਸਟ ਚੁਆਇਸ ਹੈਗੀ ਆ, ਜਿਹੜੀ ਆਪਾਂ ਇੱਕ ਦਸੰਬਰ ਤੋਂ ਲੈ ਕੇ ਪੰਦਰਾਂ ਦਸੰਬਰ ਤੱਕ ਬਿਜਾਂਦ ਕਰਕੇ ਵੀ ਚੰਗਾ ਝਾੜ ਆਪਾਂ ਆਪਣੀ ਕਣਕ ਦੀ ਫਸਲ ਤੋਂ ਲੈ ਸਕਦੇ ਹਾਂ। ਅਤੇ ਦੂਜੀ ਗੱਲ ਕਿਸਾਨ ਭਰਾਵੋ, ਜੇ ਤੁਸੀਂ ਇੱਕ ਦਸੰਬਰ ਤੋਂ ਬਾਅਦ ਆਪਣੇ ਖੇਤ ਵਿੱਚ ਕਣਕ ਦੀ ਬਿਜਾਂਦ ਕਰਦੇ ਹੋ ਤਾਂ ਇਸ ਤੋਂ ਬਾਅਦ ਦਿਨ ਦਾ ਟੈਂਪਰੇਚਰ ਵੀ ਡਾਊਨ ਪੈ ਜਾਂਦਾ ਹੈ ਤੇ ਜਿਸ ਦਾ ਪਹਿਲਾ ਪਾਣੀ ਆਪਾਂ ਕਣਕ ਦਾ ਪੈਂਤੀ ਚਾਲੀ ਦਿਨਾਂ ਬਾਅਦ ਦਿੰਦੇ ਹਾਂ, ਤੇ ਇਸ ਦੇ ਕਰਕੇ ਆਪਣੇ ਜੋ ਗੁੱਲੀ ਡੰਡੇ ਵਾਲੀ ਦਵਾਈ ਆਪਾਂ ਨਦੀਨਾਂ ਵਾਲੀ ਦਵਾਈ ਛਿੜਕਦੇ ਹਾਂ, ਉਹ ਪੈਂਹਠ ਸੱਤਰ ਦਿਨਾਂ ਉੱਤੇ ਜਾ ਕੇ ਛਿੜਕੀ ਜਾਂਦੀ ਹੈ। ਤਾਂ ਕਿਸਾਨ ਭਰਾਵੋ, ਆਪਾਂ ਹੁਣ ਹੀ ਜੇ ਕਣਕ ਬੀਜਣ ਸਾਰ ਆਪਣੇ ਗੁੱਲੀ ਡੰਡੇ ਦੀ ਅਤੇ ਨਦੀਨਾਂ ਦੇ ਕੰਟਰੋਲ ਲਈ ਪਹਿਲਾਂ ਹੀ ਵਰਤੋਂ ਰੋਕਥਾਮ ਕਰ ਲਈਏ ਤਾਂ ਚੰਗਾ ਹੋਵੇਗਾ। ਤਾਂ ਕਿਸਾਨ ਭਰਾਵੋ, ਤੁਸੀਂ ਬਿਜਾਂਦ ਕਰਨ ਦੇ ਤੁਰੰਤ ਬਾਅਦ ਅਵਕੀਰਾ ਦੇ ਨਾਲ ਜੋ ਬੰਕਰ ਆਉਂਦੀ ਹੈ ਪੀ ਆਈ ਦੀ, ਇਹਦੀ ਵਰਤੋਂ ਆਪਣੇ ਖੇਤ ਵਿੱਚ ਕਰ ਸਕਦੇ ਹੋ, ਇਹਦਾ ਚੰਗਾ ਰਿਜ਼ਲਟ ਦੇਖਣ ਨੂੰ ਤੁਹਾਨੂੰ ਮਿਲੇਗਾ। ਅਤੇ ਕਿਸਾਨ ਭਰਾਵੋ, ਤੁਸੀਂ ਵਾਇਰ ਦੀ ਮੋਮੀਜੀ ਦੀ ਵੀ ਵਰਤੋਂ ਆਪਣੇ ਖੇਤਾਂ ਵਿੱਚ ਕਰ ਸਕਦੇ ਹੋ, ਇਹਦਾ ਵੀ ਚੰਗਾ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲੇਗਾ। ਆਪਾਂ ਜੋ ਕਣਕ ਚਾਰ ਨਵੰਬਰ ਨੂੰ ਆਪਣੇ ਖੇਤ ਵਿੱਚ ਬਿਜਾਂਦ ਕੀਤੀ ਸੀ, ਆਪਾਂ ਉਹਦੇ ਉੱਤੇ ਜੋ ਪੈਂਡੀਮਥਲਾਈਨ ਦਵਾਈ ਸੈਂਤੀ ਪਰਸੈਂਟ ਆਉਂਦੀ ਹੈ, ਉਹ ਆਪਾਂ ਸਵਾ ਤੋਂ ਲੈ ਕੇ ਡੇਢ ਲੀਟਰ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਰਤਿਆ ਸੀ। ਆਪਾਂ ਨੂੰ ਬਹੁਤ ਸੋਹਣਾ ਰਿਜ਼ਲਟ ਦੇਖਣ ਨੂੰ ਮਿਲਿਆ। ਜਿਨ੍ਹਾਂ ਖੇਤਾਂ ਵਿੱਚ ਨਦੀਨ ਦੀ ਸਮੱਸਿਆ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਤਾਂ ਇਹਨਾਂ ਤਿੰਨਾਂ ਦਵਾਈਆਂ ਵਿੱਚੋਂ ਜੋ ਵੀ ਤੁਹਾਨੂੰ ਚੰਗੀ ਕੰਪਨੀ ਦੀ ਦਵਾਈ ਨੇੜੇ ਦੇ ਪੈਸਟੀਸਾਈਡ ਤੋਂ ਮਿਲਦੀ ਆ, ਤਾਂ ਉਹਦੀ ਲੈ ਕੇ ਤੁਸੀਂ ਵਰਤੋਂ ਕਰੋ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਤੁਹਾਨੂੰ ਨਦੀਨਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਜਿਨ੍ਹਾਂ ਖੇਤਾਂ ਵਿੱਚ ਕਣਕ ਦੀ ਫਸਲ ਦੀ ਬਿਜਾਂਦ ਲੇਟ ਹੋ ਜਾਂਦੀ ਹੈ, ਤਾਂ ਉਦੋਂ ਅੱਗੇ ਜਦੋਂ ਆਪਾਂ ਨਦੀਨਾਂ ਦੀ ਕੰਟਰੋਲ ਲਈ ਪੈਸਟੀਸਾਈਡ ਦੀ ਵਰਤੋਂ ਕਰਨੀ ਹੁੰਦੀ ਹੈ, ਤਾਂ ਉਸ ਟਾਈਮ ਜ਼ਿਆਦਾ ਧੁੰਦ ਪੈਣ ਦੇ ਕਰਕੇ ਆਪਣੇ ਵੱਲੋਂ ਵਰਤਿਆ ਗਿਆ ਹਰਬੀਸਾਈਡ ਆਪਾਂ ਨੂੰ ਚੰਗਾ ਰਿਜ਼ਲਟ ਦੇਖਣ ਨੂੰ ਨਹੀਂ ਦਿੰਦਾ ਅਤੇ ਆਪਾਂ ਨੂੰ ਨਦੀਨਾਂ ਦਾ ਸਾਹਮਣਾ ਕਰਨਾ ਪੈਂਦਾ। ਤੋ ਤਾਂ ਇਸ ਕਰਕੇ ਕਿਸਾਨ ਭਰਾਵੋ, ਆਪਾਂ ਜੇ ਪਹਿਲਾਂ ਹੀ ਕੰਟਰੋਲ ਕਰ ਲਵਾਂਗੇ ਤਾਂ ਚੰਗਾ ਹੋਵੇਗਾ ਅਤੇ ਆਪਾਂ ਚੰਗੇ ਝਾੜ ਦੀ ਕਾਮਨਾ ਆਪਣੇ ਕਣਕ ਦੀ ਫਸਲ ਤੋਂ ਕਰ ਸਕਦੇ ਹਾਂ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਅਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੇ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸਾਰੇ ਵੀਰਾਂ ਦਾ ਧੰਨਵਾਦ ਜੀ।